ਪਰ ਮੁੰਡਾ ਨਵਾਬਾਂ ਵਰਗਾ ਮੇਰੇ ਵੀਰੋ। ਇੱਕ ਪਾਸੇ ਨੌਜਵਾਨ ਪੰਡੋਰੀ ਦੇ ਮੇਲੇ ਦਾ 911 ਟਰੈਕਟਰ ਦਾ ਜੇਤੂ ਹੈ, ਮੌਲੀ ਦੀ ਧਰਤੀ ਦਾ ਪੰਮਾ ਮੇਰੇ ਵੀਰੋ, ਉਮਰ ਛੋਟਾ। ਦੇਖੋ ਅਮਰੀਕ ਸਿੰਘ ਪੈਂਦੀ ਕਬੱਡੀ ਦੀਪ ਦੀ।
ਲਓ Deep dubarji ਵਾਲਾ ਕਬੱਡੀ ਪਾ ਰਿਹਾ ਹੈ। ਜੱਸ ਢੀਂਡਸਾ ਕਹਿੰਦਾ ਚਿਰਾਗਦੀਨ ਮਈਆਂ ਵਾਲੇ ਦਾ ਹਰ ਇੱਕ ਜੱਫਾ 21-2100 ਦਾ ਹੋਵੇਗਾ। 4 ਸੱਤੀ ਦੜਬੇ ਵਾਲਾ ਧਿਆਨੇ ਵਰਗੇ ਆ, ਪਰ ਕੀ ਇਸ਼ਾਰਾ।
ਵੀਰੋ ਸਾਡਾ ਜੱਸ ਹੈ ਤੇ ਗੱਲਾਂ ਕਹਿੰਦੇ ਵੱਡੀਆਂ ਮੇਰੇ ਵੀਰੋ ਅੱਜ ਦੇ ਮੇਲੇ ਦੀਆਂ। ਸਾਡਾ ਤੇਜਿੰਦਰ ਢੀਂਡਸਾ, ਹਰਵੀਰ ਢੀਂਡਸਾ, ਜਗਦੀਪ ਢੀਂਡਸਾ ਦੇ ਨਾਲ ਹਰਦੇਵ ਵੀਰਾ ਮੇਰੇ ਵੀਰੋ। ਕਹਿੰਦੇ ਜੱਫੇ ਧਮਤਾਨ ਸਾਹਿਬ ਦਾ ਹਰ ਇੱਕ ਜੱਫਾ 3000 ਦਾ। ਸੱਤੀ ਤੇ ਦੀਪ, ਦੀਪ ਤੇ ਸੱਤੀ, ਟੱਕਰ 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 ਟੱਕਰ।
ਲਓ ਦੀਪ ਭੱਜ ਗਿਆ, ਦੀਪ ਦੀ ਕਬੱਡੀ ਪੈ ਰਹੀ ਹੈ। ਦਬੁਰਜੀ ਵਾਲਾ ਇਹ ਮਾਝੇ ਤੋਂ ਆਇਆ ਹੈ, ਅੰਬਰਸਰੀਆ ਕਦੇ ਕਬੱਡੀ ਪਾ ਰਿਹਾ ਹੈ। ਲੈ ਵੀ ਜੱਸ, ਆਓ ਦੇਖ 2100 ਦਾ ਲੱਗਦਾ, ਆਓ ਦੇਖ 2100 ਦਾ, ਥਾੜ ਥਾੜ ਜੱਫੇ ਲੱਗਦੇ ਐ, ਆਓ ਥਾੜ।
ਰਾਜਪੁਰੇ ਵਾਲੇ ਨੇ ਐਲਾਨ ਕਰਾਇਆ ਮੇਰੇ ਵੀਰੋ। ਆ ਗਿਆ ਸੁਨੀਲ ਬੱਬੂ ਖੰਨਾ ਜੀ ਮੇਰੇ ਮਾਈਕ ਤੇ ਆ ਜਾਣਗੇ।
ਲਓ ਲਓ ਸਾਹਮਣੇ 2100 ਦਾ ਫੇਰ ਦੂਜਾ ਲਾਤਿਆ ਹੈ। ਜੱਸ ਕੈਨੇਡਾ ਨੇ ਐਲਾਨ ਕਰਾਇਆ ਹੈ ਵੀ 2171 75,000 ਦਿੱਤਾ ਜਾਵੇਗਾ। ਇੱਕ ਗੱਗੂ ਕਹਿੰਦੇ ਕਬੱਡੀ ਪਲੇਅਰ ਦੌਣ ਕਲਾ ਵਾਲਾ, ਉਹ ਕੈਨੇਡਾ ਦੇ ਵਿੱਚ ਵਸਦਾ ਹੈ, ਉਹ ਵੀ ਲਾਈਵ ਦੇਖਦਾ ਹੋਣਾ ਹੈ। ਤੇ ਦੂਜੇ ਪਾਸੇ ਮੇਰੇ ਮਿੱਤਰੋ
ਉਹ ਕਹਿੰਦੇ ਚਿਰਾਗ ਚਿਰਾਗ ਚਿਰਾਗ, ਉਹ ਕਹਿੰਦੇ ਕੱਲਾ ਹੂ ਦਾ ਵਾ।
ਉਨੀ ਹਰਦੇਵ ਢੀਂਡਸਾ ਉਹਨਾਂ ਦੀ, ਜਗਦੀਪ ਢੀਂਡਸੇ ਉਹਨਾਂ ਦੀ, ਯਾਦਵਿੰਦਰ ਕਾਲੇ ਵੀਰ ਉਹਨਾਂ ਦੀ ਟੀਮ ਹੈ। ਦੂਜੇ ਪਾਸੇ ਕਹਿੰਦੇ ਦੜਬੇ ਦੀ ਟੀਮ ਅੱਜ ਕਹਿੰਦੇ ਸਾਡੇ ਵੀਰ ਜੱਸ ਢੀਂਡਸਾ ਨੇ ਸਪਾਂਸਰ ਕੀਤੀ ਹੈ ਤੇ ਨਾਲ ਇੱਕ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦੋ ਵੀ ਅਗਲੇ ਸਾਲ ਫੇਰ ਵੱਡਾ ਮੇਲਾ ਹੋਵੇ ਦੌਣ ਕਲਾ ਵਿੱਚ। ਤਾੜੀਆਂ ਆਪਾਂ ਕਲੱਬ ਵਾਲਿਆਂ ਦੇ ਨਾਂ ਤੇ ਮਾਰ ਦਈਏ। ਉਧਰ ਬਣੀ ਸਮਾਣੇ ਵਾਲਾ ਇਸ ਸਮੇਂ ਨੰਬਰ ਦਾ ਤੁਹਾਡੇ ਕਰਕੇ ਮੇਲਾ, ਇਹ ਮੇਲੇ ਤੁਹਾਡੇ ਕਰਕੇ ਸ਼ੋਭਦੇ ਐ। ਪਰ ਸਾਹਮਣੇ Deep dubarji ਵਾਲਾ, ਪਰ ਸਾਹਮਣੇ ਦੇਖੋ ਨੰਬਰ ਫਿਰ ਰੇਡਰ ਦੇ ਹਿੱਸੇ ਜੁੜਦਾ ਹੋਇਆ।
ਪਿਆਰ ਨਾਲ, ਪਿਆਰ ਨਾਲ, ਐਨ ਹੱਸਦੇ ਫਿਰਦੇ।